ਹੈਲੋ ਜੀ, ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ। ਹਾਂਜੀ, sidhuzboutique ਕੋਟ ਦੁੰਨਾ ਤੇ ਆਪਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਸੋਹਣੇ ਸੋਹਣੇ ਵੀਡੀਓ ਦੇਖ ਸਕੋ ਜੀ। ਹਾਂਜੀ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣੀ ਹੈ ਜੀ, ਅਲਸੀ ਦੀਆਂ ਪਿੰਨੀਆਂ ਬਣਾ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਸਵਾਦਿਸ਼ਟ ਪਿੰਨੀਆਂ ਹੁੰਦੀਆਂ ਨੇ ਇਹ। ਸਰਦੀਆਂ ਨੂੰ ਮੁੱਖ ਰੱਖਦੇ ਹੋਏ ਆਪਾਂ ਪਿੰਨੀਆਂ ਬਣਾਵਾਂਗੇ। ਗੁਣਕਾਰੀ ਪਿੰਨੀਆਂ ਹੁੰਦੀਆਂ ਨੇ ਇਹ। ਇਹਦੇ ਨਾਲ ਕੋਲੇਸਟ੍ਰੋਲ ਜਿਹੜਾ ਬਿਲਕੁਲ ਵੀ ਨਹੀਂ ਵੱਧਦਾ ਜੀ। ਮਤਲਬ ਕਿ ਕੋਲੇਸਟ੍ਰੋਲ ਨੂੰ ਇਹ ਕੰਟਰੋਲ ਕਰਕੇ ਰੱਖਦੀਆਂ ਨੇ। ਜਿਹੜੀਆਂ ਆਪਾਂ ਇਹਦੇ 'ਚ ਚੀਜ਼ਾਂ ਪਾਵਾਂਗੇ, ਹੈਲਥੀ ਪਾਵਾਂਗੇ ਸਾਰੀਆਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਐਂਡ ਤੱਕ ਦੇਖਿਓ ਜੀ, ਸਕਿਪ ਬਿਲਕੁਲ ਵੀ ਨਾ ਕਰਿਓ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਜਿਹੜੀਆਂ ਆਪਾਂ ਅੱਜ ਪਿੰਨੀਆਂ ਬਣਾ ਕੇ ਤੁਹਾਨੂੰ ਦੱਸਣੀਆਂ ਨੇ, ਪਿੰਨੀਆਂ ਦੀ ਰੈਸਪੀ ਦੇਣੀ ਆਪਾਂ। ਜਿਹੜੇ ਜਿਹੜੇ ਪਿੰਨੀਆਂ ਸਮਾਨ ਪਾਉਣਾ ਉਹ ਤੁਹਾਨੂੰ ਵਿਖਾਉਣੀ ਆ ਮੈਂ। ਆਹ ਅਲਸੀ, ਅਲਸੀ ਲੈਤੀ ਆਪਾਂ ਢਾਈ ਸੌ ਗ੍ਰਾਮ। ਆਹ ਛੋਲੇ ਭੁੱਜੇ ਹੋਏ ਛੋਲਿਆਂ ਦਾ ਆਪਾਂ ਪਾਊਡਰ ਬਣਾ ਲਿਆ। ਆਹ ਨੇ ਫੁੱਲ ਮਖਾਣੇ, ਆਹ ਦੇਸੀ ਘਿਓ, ਗੁੜ, ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਕੀਤੇ ਹੋਏ ਨੇ, ਮਤਲਬ ਕਿ ਇਹਨੂੰ ਨਾ ਗ੍ਰਾਈਂਡ ਕਰ ਲਿਆ ਸਾਰੇ ਡਰਾਈ ਫਰੂਟਾਂ ਨੂੰ। ਇਹਦੇ ਵਿੱਚ ਬਦਾਮ, ਕਾਜੂ, ਹਨਾ, ਵਾਹਵਾ ਸਮਾਨ ਹੈਗਾ। ਬਦਾਮ, ਕਾਜੂ ਹੋ ਗਏ ਤੇ ਹਾਂ, ਅਖਰੋਟ ਹੋ ਗਏ, ਪਿਸਤਾ, ਐਵੇਂ ਦਾ ਵਾਹਵਾ ਸਮਾਨ ਹੈ।
ਅਖਰੋਟ, ਪਿਸਤਾ।
ਮਤਲਬ ਕਿ ਵੀ ਜਿਹੜਾ ਇਹ ਤੁਹਾਡੀ ਆਪਸ਼ਨ ਹੈ ਵੀ ਜੋ ਵੀ ਤੁਸੀਂ ਪਾਉਣਾ ਹੈਗਾ ਇਹਦੇ ਚ ਪਾ ਸਕਦੇ ਹੋ, ਠੀਕ ਹੈ। ਤੇ ਆਹ ਹੋ ਗਿਆ ਖੋਪਾ, ਖੋਪਾ ਆਪਾਂ ਕੱਦੂਕਸ ਕਰ ਲਿਆ ਸੀਗਾ। ਤੇ ਆਹ ਹੋ ਗਈਆਂ ਦਾਖਾਂ, ਠੀਕ ਹੈ ਜੀ। ਇੰਨੀਆਂ ਚੀਜ਼ਾਂ ਦੇ ਆਪਾਂ ਜਿਹੜੀਆਂ ਅੱਜ ਪਿੰਨੀਆਂ ਬਣਾ ਕੇ ਤੁਹਾਨੂੰ ਵਿਖਾਵਾਂਗੇ। ਹਾਂਜੀ, ਆਪਾਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਮੈਂ, ਪਹਿਲਾਂ ਆਪਾਂ ਅਲਸੀ ਨੂੰ ਭੁੰਨਾਂਗੇ, ਠੀਕ ਹੈ, ਹਲਕੀ ਜਿਹੀ ਭੁੰਨਾਂਗੇ। ਮੈਂ ਤੁਹਾਨੂੰ ਭੁੰਨ ਭੁੰਨ ਕੇ ਵਿਖਾਉਂਗੀ, ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਪਹਿਲਾਂ ਆਪਾਂ ਅਲਸੀ ਭੁੰਨਦੇ ਹਾਂ ਜੀ। ਹਾਂਜੀ, ਲਓ ਆਪਾਂ ਅਲਸੀ ਭੁੰਨੀਏ। ਆਪਾਂ ਪਿੱਤਲ ਦਾ ਪੈਨ ਆ ਜਿਹੜਾ, ਇਹ ਆਪਾਂ ਰੱਖ ਲਿਆ ਚੁੱਲ੍ਹੇ ਤੇ। ਤੇ ਭੁੰਨਣ ਦੇ ਨਾਲ ਨਾ ਇਹਦੇ ਅਲਸੀ ਦੇ ਵਿੱਚ ਬਹੁਤ ਸੋਹਣੀ ਚਮਕ ਆ ਜੂਗੀ। ਇਹੀ ਇਹਦੀ ਨਿਸ਼ਾਨੀ ਹੁੰਦੀ ਹੈ ਭੁੱਜਣ ਦੀ। ਇਹ ਨਾ ਪੂਰੀ ਚੰਗੀ ਤਰ੍ਹਾਂ ਐਨ ਚਮਕਣ ਲੱਗ ਜੂ, ਬਹੁਤ ਵਧੀਆ ਚਮਕ ਦੇਊ ਇਹ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਈ, ਆਪਾਂ ਨੂੰ ਫਿਰ ਐਂ ਪਤਾ ਲੱਗ ਜਾਂਦਾ ਵੀ ਹੁਣ ਇਹ ਭੁੱਜ ਗਈ, ਠੀਕ ਹੈ। ਇਹ ਆਪਾਂ ਇਹਦੇ 'ਚ ਘਿਓ ਨਹੀਂ ਪਾਉਣਾ, ਬਸ ਇਸ ਤਰ੍ਹਾਂ ਹੀ ਭੁੰਨਣੀ ਹੈ, ਫਰਾਈ ਕਰਨੀ ਹੈ ਇਹ। ਉਸ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ ਸਾਰੀ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਤੁਸੀਂ ਅਲਸੀ ਦੀਆਂ ਪਿੰਨੀਆਂ ਬਣਦੀਆਂ। ਅੱਗ ਥੋੜ੍ਹੀ ਜਿਹੀ ਘਟਾ ਲਈ, ਠੀਕ ਹੈ। ਜਮਾਂ ਸਿੰਮ ਤੇ ਆਪਾਂ ਇਹਨੂੰ ਭੁੰਨਾਂਗੇ, ਜ਼ਿਆਦਾ ਸਿੰਮ ਤੇ ਵੀ ਨਹੀਂ, ਨਾਰਮਲ ਜਿਹੀ ਅੱਗ ਤੇ ਆਪਾਂ ਇਹਨੂੰ ਭੁੰਨਾਂਗੇ, ਕਿਉਂਕਿ ਠੰਡਾ ਹੈ, ਭਾਂਡਾ ਵੱਡਾ, ਫਿਰ ਉੱਪਰੋਂ ਠੰਡਾ ਹੋ ਜਾਂਦਾ ਜੇ ਆਪਾਂ ਜਮਾਂ ਸਿੰਮ ਤੇ ਕਰਦੇ ਹਾਂ।
ਇਸ ਤਰ੍ਹਾਂ ਇਹ ਤੁਹਾਨੂੰ ਨਾ ਕਿੜਕਿੜ ਦੀ ਆਵਾਜ਼ ਵੀ ਆਊਗੀ ਵਿੱਚ, ਜਿਸ ਤਰ੍ਹਾਂ ਆਪਣੇ ਮੱਕੀ ਦੀਆਂ ਖਿੱਲਾਂ ਭੁੱਜਦੀਆਂ ਹੁੰਦੀਆਂ ਨੇ, ਇਹ ਖਿੱਲਾਂ ਨਹੀਂ ਬਣਦੀਆਂ, ਪਰ ਉਸੇ ਤਰ੍ਹਾਂ ਕਿੜਕਿੜ ਦੀ ਆਵਾਜ਼ ਤੁਹਾਨੂੰ ਆਊਗੀ।
ਕਲਰ ਵੀ ਥੋੜਾ ਡਾਰਕ ਬਰਾਊਨ ਹੋ ਜੂਗਾ ਨਾ।
ਹਾਂ, ਬਹੁਤ ਜ਼ਿਆਦਾ ਚਮਕੀਲਾ ਬਣ ਜੂ। ਜਿਸ ਤਰ੍ਹਾਂ ਚਮਕ ਨਹੀਂ ਆ ਜਾਂਦੀ ਹੁੰਦੀ ਚੀਜ਼ ਦੇ ਵਿੱਚ, ਉਸੇ ਤਰ੍ਹਾਂ ਜ਼ਿਆਦਾ ਚਮਕ ਆਈ ਜਾਊ ਜਦੋਂ ਆਪਾਂ ਇਹਨੂੰ ਭੁੰਨੀ ਜਾਵਾਂਗੇ। ਇਹ ਬਹੁਤ ਗੁਣਕਾਰੀ ਹੁੰਦੀ ਹੈ ਜੀ ਅਲਸੀ, ਸਰਦੀਆਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਆਪਾਂ ਨੂੰ। ਆਪਾਂ ਇਹੋ ਜਿਹੀ ਚੀਜ਼ਾਂ ਨੂੰ ਇਗਨੋਰ ਕਰਦੇ ਹਾਂ ਅੱਜ ਕੱਲ੍ਹ, ਤਾਂ ਕਰਕੇ ਹੱਡ ਗੋਡੇ ਗਿੱਟੇ ਦੇ ਕਿੰਨੇ ਦੁਖਦੇ ਨੇ। ਆਪਾਂ ਹੋਰ ਚੀਜ਼ਾਂ ਨੂੰ, ਬਾਜ਼ਾਰੂ ਚੀਜ਼ਾਂ ਨੂੰ ਪਹਿਲ ਦਿੰਦੇ ਹਾਂ, ਇਹਨਾਂ ਨੂੰ ਇਗਨੋਰ ਕਰਕੇ ਰੱਖਦੇ ਨਹੀਂ ਜੀ। ਇਹਨਾਂ ਨੂੰ ਜ਼ਰੂਰ ਤੁਸੀਂ ਪਹਿਲ ਦਿਆ ਕਰੋ ਇਹੋ ਜਿਹੀ ਚੀਜ਼ਾਂ ਨੂੰ। ਦੇਖੋ ਤੁਹਾਨੂੰ ਕਿੰਨੀ ਵਧੀਆ ਕਿੜਕਿੜ ਦੀ ਆਵਾਜ਼ ਆਉਂਦੀ ਇਹਦੇ ਵਿੱਚੋਂ,
ਪਟਾਕੇ ਪੈਂਦੇ ਨੇ।
ਪਟਾਕੇ ਪੈਂਦੇ ਨੇ। ਹਾਂ, ਇਹਨੂੰ ਆਪਾਂ ਜ਼ਿਆਦਾ ਟਾਈਮ ਤੱਕ ਨਹੀਂ ਭੁੰਨਦੇ, ਬਸ ਤਿੰਨ ਤੋਂ ਚਾਰ ਮਿੰਟਾਂ ਤੱਕ ਆਪਾਂ ਇਹਨੂੰ ਭੁੰਨ ਸਕਦੇ ਹਾਂ। ਜਦ ਤੱਕ ਆਪਾਂ ਇਹਦੇ ਵਿੱਚ ਪਾਈ ਹੈਗੀ ਅਲਸੀ, ਉਦੋਂ ਤੋਂ ਲਾ ਕੇ ਇਸ ਤਰ੍ਹਾਂ ਇਹਨੂੰ ਅਲਸੀ ਨੂੰ ਆਪਾਂ ਬਿਲਕੁਲ ਭੁੰਨ ਲਾਂਗੇ। ਪਹਿਲਾਂ ਪਹਿਲਾਂ ਇਸ ਤਰ੍ਹਾਂ ਭੱਠੀਆਂ ਤੇ ਨਾ ਦਾਣੇ ਬਣਾਉਣ ਜਾਂਦੇ ਜਗਦੀਪ।
ਹੂੰ, ਮੈਂ ਦੇਖੀਆਂ ਨੇ ਉਹ।
ਹਾਂ, ਫਿਰ ਇਸ ਤਰ੍ਹਾਂ ਕਿੜਕਿੜ ਕਰਦੇ ਦਾਣੇ, ਐ ਖਿੱਲਾਂ ਉੜ ਉੜ ਪੈਂਦੀਆਂ। ਹੁਣ ਤਾਂ ਹੈ ਨਹੀਂ ਦਾਣੇ, ਮੱਕ ਚੱਲ ਪਏ। ਉਹ ਤਾਂ ਪਹਿਲਾਂ ਮੱਕੀਆਂ ਹੁੰਦੀਆਂ, ਛੋਲੇ ਦਾਣੇ ਬਣਾਉਂਦੇ। ਆ ਤੁਸੀਂ ਦੇਖ ਲਓ ਕਿੰਨੀ ਵਧੀਆ ਚਮਕ ਆਈ ਜਾਂਦੀ ਹੈ ਇਹਦੇ ਵਿੱਚ। ਪਹਿਲਾਂ ਨਾਲੋਂ ਜ਼ਿਆਦਾ ਕਾਲਸ ਤੇ ਹੋ ਗਈ ਤੇ ਚਮਕ ਆ ਗਈ। ਬਸ ਹੁਣ ਆਪਾਂ ਇਹਨੂੰ ਇੰਨਾ ਹੀ ਭੁੰਨਣਾ।
ਜ਼ਿਆਦੇ ਖਿੜ ਖਿੜ ਕਰਨ ਲੱਗ ਗਏ।
ਹਾਂ, ਕਿਉਂਕਿ ਫਿਰ ਇਹਦੇ ਵਿੱਚ ਨਾ ਇਹ ਤਾਂ ਗਰਮ ਵੀ ਰਹੂਗਾ ਹਨਾ, ਤਾਂ ਕਰਕੇ ਪੈਨ ਵੀ ਆਪਣਾ ਗਰਮ ਹੋਊ, ਫਿਰ ਜ਼ਿਆਦਾ ਭੁੱਜ ਜਾਣਾਗਾ। ਇਸ ਕਰਕੇ ਆਪਾਂ ਇਹਨੂੰ ਹਿਲਾਉਂਦੇ ਹੀ ਰਹਿਣਾ। ਨੀਚੇ ਲਾ ਕੇ ਵੀ ਨਾ ਆਪਾਂ ਹਿਲਾਉਂਦੇ ਹੀ ਰਹਾਂਗੇ ਇਹਨੂੰ, ਕਿਉਂਕਿ ਜ਼ਿਆਦਾ ਗਰਮ ਹੋਣ ਦਾ ਕਰਕੇ ਨਾ ਮੱਚ ਵੀ ਸਕਦਾ ਫਿਰ ਨੀਚੇ ਦਾਣੇ। ਅਲਸੀ ਹੈ ਜਿਹੜੀ ਆਪਣੀ, ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਭੁੱਜ ਗਈ ਆ। ਤੁਸੀਂ ਇਹਦਾ ਕਲਰ ਦੇਖੋ ਹੁਣ ਕਿੰਨੀ ਚਮਕ ਹੈ ਇਹਦੇ ਵਿੱਚ। ਦੇਖੋ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚਮਕੀਲੇ ਹੋ ਜਾਂਦੇ ਨੇ ਇਸ ਤਰ੍ਹਾਂ ਇਹ ਦਾਣੇ। ਬਸ ਇਹੀ ਇਹਦੀ ਨਿਸ਼ਾਨੀ ਹੁੰਦੀ ਆ ਭੁੰਨਣ ਦੀ, ਚਮਕ ਆ ਜੇ ਤੇ ਕਿੜਕਿੜ ਹੋ ਜੇ ਜਦੋਂ ਪੂਰੀ ਵਧੀਆ। ਠੀਕ ਹੈ ਜੀ, ਬਸ ਇਹ ਜ਼ਿਆਦਾ ਨਹੀਂ ਆਪਾਂ ਭੁੰਨਣਾ, ਕਿਉਂਕਿ ਜ਼ਿਆਦਾ ਤਾਂ ਫਿਰ ਇਹਦੇ ਤੱਤ ਮਰ ਜਾਂਦੇ ਨੇ ਵਿੱਚੋਂ। ਇੰਨਾ ਕਿ ਆਪਾਂ ਇਹਨੂੰ ਭੁੰਨਿਆ। ਹੁਣ ਆਪਾਂ ਇਹਨੂੰ ਉਸੇ ਥਾਲ ਦੇ ਵਿੱਚ ਦੁਬਾਰੇ ਕੱਢ ਲਿਆ। ਹਾਂਜੀ, ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਅਲਸੀ ਭੁੱਜ ਗਈ ਚੰਗੀ ਤਰ੍ਹਾਂ, ਉਹਨੂੰ ਆਪਾਂ ਠੰਡੀ ਹੋਣੇ ਤੇ ਰੱਖ ਦਿੱਤਾ ਹੈਗਾ। ਫਿਰ ਆਪਾਂ ਬਣਾਵਾਂਗੇ ਚਾਸਣੀ। ਚਾਸਣੀ ਵਾਸਤੇ ਆਪਾਂ ਢਾਈ ਸੌ ਗ੍ਰਾਮ ਹੀ ਆਪਣੀ ਅਲਸੀ ਸੀ, ਢਾਈ ਸੌ ਗ੍ਰਾਮ ਹੀ ਆਪਾਂ ਗੁੜ ਲੈਤਾ। ਗੁੜ ਲੈਣ ਤੋਂ ਢਾਈ ਸੌ ਗ੍ਰਾਮ ਗੁੜ ਲੈ ਲਿਆ, ਅੱਧਾ ਗਲਾਸ ਇਹਦੇ 'ਚ ਆਪਾਂ ਪਾਣੀ ਦਾ ਪਾ ਲਿਆ। ਉਸ ਤੋਂ ਬਾਅਦ ਜਦੋਂ ਪਾਣੀ ਉਬਲਣ ਲੱਗ ਜੇ ਚੰਗੀ ਤਰ੍ਹਾਂ, ਫਿਰ ਆਪਾਂ ਇਹਦੇ 'ਚ ਗੁੜ ਪਾਵਾਂਗੇ।
ਇਹ ਆਪਾਂ ਚਾਸਣੀ ਬਣਾਵਾਂਗੇ ਇੱਕ ਤਾਰ ਦੀ, ਠੀਕ ਹੈ। ਜਦੋਂ ਇੱਕ ਤਾਰ ਦੀ ਚਾਸਣੀ ਬਣ ਗਈ, ਉਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਲਾ ਲਾਂਗੇ। ਓਨਾ ਚਿਰ ਆਪਣੀ ਚਾਸਣੀ ਬਣਦੀ ਆ, ਆਪਾਂ ਉੱਧਰ ਨਾ ਜਿਹੜੇ ਆਪਾਂ ਅਲਸੀ ਭੁੰਨੀ ਸੀਗੀ, ਉਸ ਨੂੰ ਆਪਾਂ ਮਿਕਸੀ ਦੇ ਵਿੱਚ ਪੀਹਾਂਗੇ। ਆਹ ਦੇਖੋ, ਆਪਾਂ ਇਸ ਨੂੰ ਮਿਕਸੀ ਦੇ ਵਿੱਚ ਪੀਹ ਲੈਣਾ। ਦਰ ਜ਼ਿਆਦਾ ਨਹੀਂ ਆਪਾਂ ਇਹਨੂੰ ਚੱਕਰ ਪਵਾਉਣੇ ਇਹਦੇ ਮਿਕਸੀ ਦੇ, ਬਸ ਥੋੜ੍ਹੇ ਜਿਹੇ, ਜਿਵੇਂ ਕਿ ਦਰੜ ਫੜ ਜੀ ਨਹੀਂ ਹੁੰਦੀ ਆਪਣੀ, ਉਸ ਤਰ੍ਹਾਂ। ਹੁਣ ਤਾਂ ਵੈਸੇ ਕੁੰਡੇ ਸੋਟੇ ਨਾਲ ਵੀ ਕੁੱਟ ਸਕਦੇ ਹਾਂ, ਹੁਣ ਕੁੰਡਾ ਸੋਟਾ ਹੈ ਹੀ ਨਹੀਂ ਜੀ। ਇਸ ਤਰ੍ਹਾਂ ਹੀ ਬਸ ਇੰਨੀ ਇੰਨੀ ਕੀ ਲਵਾ ਆਪਾਂ। ਦੇਖੋ ਤੁਸੀਂ, ਇਸ ਤਰ੍ਹਾਂ ਦਰੜ ਫੜ ਅੱਧੀ ਤਾਂ ਫੁੱਟ ਜੇਗੀ, ਅੱਧੀ ਉਹ ਹੋ ਗਈ। ਇੱਕ ਚੱਕਰ ਹੋਰ ਲਵਾ ਲੈਣੀ। ਆ ਦੇਖੋ ਜੀ, ਬਸ ਇਸ ਤਰ੍ਹਾਂ ਇਹ ਦਰੜ ਫੜ ਕਰ ਲੈਣੀ ਆਪਾਂ ਅਲਸੀ। ਇੱਧਰ ਆਪਣੀ ਚਾਸਨੀ ਬਣ ਰਹੀ ਹੈ। ਇਸ ਤਰ੍ਹਾਂ ਆਪਣੀ ਚਾਸਨੀ ਬਣ ਰਹੀ ਹੈ। ਇਹ ਚਾਸਨੀ ਨੂੰ ਆਪਾਂ ਉਹ ਚੁੱਲ੍ਹੇ ਤੇ ਰੱਖ ਦਿੰਦੇ, ਇੱਥੇ ਆਪਾਂ ਭੁੰਨ ਲੈਂਦੇ ਹੈਗੇ ਛੋਲੇ ਹੈ ਨਾ ਘਿਓ ਦੇ ਵਿੱਚ, ਠੀਕ ਹੈ। ਇਹਨੂੰ ਆਪਾਂ ਉੱਧਰ ਦੂਜੇ ਚੁੱਲ੍ਹੇ ਤੇ ਰੱਖ ਦਿੰਦੇ ਹਾਂ ਜੀ। ਠੰਡਾ ਹੀ ਹੈ, ਇੰਨਾ ਗਰਮ ਨਹੀਂ ਹੈਗਾ। ਆਪਾਂ ਗੋਬਰ ਗੈਸ ਵਾਲੇ ਚੁੱਲ੍ਹੇ ਤੇ ਇਸ ਨੂੰ ਰੱਖ ਦਿੰਦੇ ਹਾਂ। ਇਹ ਹਲਕੀ ਹਲਕੀ ਅੱਗ ਤੇ ਬਣੀ ਜਾਊਗੀ ਚਾਸਨੀ ਆਪਾਂ, ਕਿਉਂਕਿ ਫਿਰ ਟਾਈਮ ਜ਼ਿਆਦਾ ਲੱਗ ਜੂ, ਵੀਡੀਓ ਵੀ ਲੰਬੀ ਬਣ ਜਾਂਦੀ ਹੈ, ਹਨਾ। ਚਲੋ ਜੀ, ਇਹ ਆਪਾਂ ਵਿੱਚ ਦੇਖ ਲਿਆਉਂਦੇ ਰਹਾਂਗੇ। ਉੱਧਰ ਲਿਜਾ ਕੇ ਆਪਾਂ ਇਹ 'ਚ ਢਾਈ ਸੌ ਗ੍ਰਾਮ ਵੀ ਅੰਦਾਜ਼ੇ ਦੇ ਨਾਲ ਵੀ ਪਾ ਸਕਦੇ ਹਾਂ, ਕਿਉਂਕਿ ਸਾਰਾ ਦਿਨ ਹੱਥ ਹਾੜੇ ਹੁੰਦੇ ਨੇ ਜੀ ਆਪਣੇ, ਅੰਦਾਜ਼ੇ ਨਾਲ ਵੀ ਆਪਾਂ ਪਾ ਸਕਦੇ ਹਾਂ। ਤੇ ਹਾਂਜੀ, ਹੁਣ ਆਪਾਂ ਨਾ ਇਸ ਪੈਨ ਦੇ ਵਿੱਚ ਢਾਈ ਸੌ ਗ੍ਰਾਮ ਘਿਓ ਪਾ ਲਿਆ। ਢਾਈ ਸੌ ਗ੍ਰਾਮ ਹੀ ਆਪਾਂ ਲੈਤੀ ਸੀ ਅਲਸੀ, ਢਾਈ ਸੌ ਗ੍ਰਾਮ ਆਪਣੇ ਸੀਗੇ ਗੁੜ, ਢਾਈ ਸੌ ਗ੍ਰਾਮ ਆਪਾਂ ਘਿਓ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਛੋਲਿਆਂ ਦਾ ਆਟਾ। ਛੋਲਿਆਂ ਦਾ ਆਟਾ ਤਾਂ ਵੱਧ ਘੱਟ ਵੀ ਆਪਾਂ ਲੈ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਵੀ ਆਪਾਂ ਢਾਈ ਸੌ ਗ੍ਰਾਮ ਹੀ ਲੈਣਾ ਹੈ ਨਾ, ਉਹ ਆਪਾਂ ਆਪਣੀ ਇੱਛਾ ਹੈਗੀ ਵੀ ਵੱਧ ਵੀ ਲੈ ਸਕਦੇ ਹਾਂ। ਮਤਲਬ ਕਿ ਵੀ ਇਹ ਢਾਈ ਸੌ ਗ੍ਰਾਮ ਆਪਾਂ ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਲੈ ਸਕਦੇ ਹਾਂ। ਇੰਨਾ ਜ਼ਿਆਦਾ ਵੀ ਨਹੀਂ ਵੀ ਜ਼ਿਆਦਾ ਉਹ ਹੋ ਜੇ, ਮਤਲਬ ਕਿ ਵੀ ਸੁੱਕ ਭਰੂਰਾ ਜਿਹਾ ਹੋ ਜੇ, ਇਸ ਤਰ੍ਹਾਂ ਵੀ ਨਹੀਂ, ਬਸ ਨੋਰਮਲ ਜਿਵੇਂ ਕਿ ਆਪਣੇ ਜਿੰਨੇ ਛੋਲੇ ਭਿੱਜ ਜਾਣ ਵਿੱਚ ਓਨਾ ਕੁ ਆਪਾਂ ਲੈ ਸਕਦੇ ਹਾਂ। ਹੁਣ ਆਪਾਂ ਇਹ ਢਾਈ ਸੌ ਗ੍ਰਾਮ ਹੀ ਆਪਣੇ ਛੋਲੇ ਹੋਣਗੇ ਸ਼ਾਇਦ, ਮੈਂ ਇਹ ਤੋਲੇ ਨਹੀਂ ਜੀ, ਐਵੇਂ ਗੱਪ ਮਾਰਾਂ ਮੈਂ ਤੁਹਾਨੂੰ, ਪੈਟਕ ਸੀਗਾ ਤੇ ਹੋਣਗੇ ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਛੋਲੇ ਸੀਗੇ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨ ਲੈਣਾ ਘਿਓ ਦੇ ਵਿੱਚ, ਠੀਕ ਹੈ ਜੀ।
ਇਹ ਆਪਾਂ ਓਨਾ ਚਿਰ ਭੁੰਨਾਂਗੇ ਜੀ ਜਿੰਨਾ ਚਿਰ ਆਪਣਾ ਇਹ ਘਿਓ ਨਹੀਂ ਸੜਦਾ। ਜੇ ਤਾਂ ਹੁਣ ਆਟਾ ਹੋਵੇ ਹਨਾ, ਉਹਦੇ 'ਚ ਤਾਂ ਸਮੈਲ ਆਉਣ ਲੱਗ ਜਾਂਦੀ ਹੈ। ਜੇ ਆਪਾਂ ਕਣਕ ਦਾ ਆਟੇ ਨੂੰ ਥੋੜ੍ਹੀ ਜ਼ਿਆਦਾ ਮਿਹਨਤ ਲੱਗਦੀ ਹੈ, ਛੋਲੇ ਭੁੱਜੇ ਹੋਏ ਹੁੰਦੇ ਨੇ ਪਹਿਲਾਂ, ਇਹ 'ਤੇ ਆਪਾਂ ਨੂੰ ਥੋੜ੍ਹੀ ਘੱਟ ਮਿਹਨਤ ਕਰਨੀ ਪਊਗੀ, ਇਹ ਜਲਦੀ ਭੁੱਜ ਜਾਣਗੇ। ਇਸ ਤਰ੍ਹਾਂ ਜੇ ਕੋਈ ਡਲੀ ਡੁਲੀ ਹੈ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਭੁੰਨ ਲੈਣਾ ਗਾ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਪਿੰਨੀਆਂ ਬਣਦੀਆਂ ਨੇ ਜੀ ਇਹ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ, ਹੈਲਥੀ ਹੁੰਦੀਆਂ ਨੇ। ਜ਼ਿਆਦਾ ਗੱਲ ਤਾਂ ਹੈਲਥੀ ਦੀ ਹੈ, ਹੈਲਥੀ ਹੁੰਦੀਆਂ ਨੇ। ਸਿਆਲ ਦੇ ਵਿੱਚ ਇਹਨੂੰ ਖਾਣਾ ਬਹੁਤ ਜ਼ਰੂਰੀ ਹੁੰਦਾ ਹੈ, ਖਾਸ ਕਰਕੇ ਚਾਲੀ ਸਾਲ ਦੀ ਉਮਰ ਤੋਂ ਜ਼ਿਆਦਾ ਤਾਂ ਜ਼ਿਆਦਾ ਜਿਹੜੇ ਹੁੰਦੇ ਨੇ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਨੇ, ਕਿਉਂਕਿ ਛੋਟੇ ਬੱਚੇ ਖਾਣਾ ਇਹਨਾਂ ਚੀਜ਼ਾਂ ਨੂੰ ਪਸੰਦ ਘੱਟ ਕਰਦੇ ਨੇ ਅਤੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੁੰਦੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਥੋੜ੍ਹੀ ਜ਼ਿਆਦਾ ਉਹ ਨਾ ਰੱਖਿਓ ਜੀ ਅੱਗ ਥੱਲੇ, ਨੋਰਮਲ ਅੱਗ ਰੱਖਾਂਗੇ ਆਪਾਂ ਇਹ ਥੱਲੇ। ਕੋਈ ਵੀ ਚੀਜ਼ ਹੈ ਜੀ ਆਪਾਂ ਹਲਕੀ ਅੱਗ 'ਤੇ ਪਕਾਵਾਂਗੇ, ਸਵਾਦ ਬਣਦੀ ਹੈ ਜ਼ਿਆਦਾ। ਤੇਜ਼ ਅੱਗ ਨਾਲ ਤਾਂ ਬਸ ਇੱਕ ਉਹ ਭੁੱਜ ਜਾਂਦਾ, ਚੀਜ਼ ਕੋਈ ਵੀ ਬਣ ਜਾਂਦੀ ਹੈ, ਪਰ ਸਵਾਦ ਨਹੀਂ ਇੰਨੀ ਬਣਦੀ। ਆਹ ਦੇਖ ਸਕਦੇ ਤੁਸੀਂ ਬੁਲਬੁਲੇ ਉੱਠਣ ਲੱਗ ਗਏ ਇਹਦੇ ਵਿੱਚ। ਓਨਾ ਚਿਰ ਆਪਾਂ ਉੱਧਰ ਚਾਸ਼ਨੀ ਆਹ ਤੂੰ ਇਹਦੀ ਮਾਰ, ਮੈਂ ਚਾਸ਼ਨੀ ਦੇਖ ਕੇ ਆਉਣੀ ਹੈ, ਫਿਰ ਆਪਾਂ ਵਿਖਾ ਦਿਆਂਗੇ ਜਦੋਂ ਆਪਣੀ ਕਤਾਰ ਦੀ ਚਾਸ਼ਨੀ ਬਣ ਗਈ। ਇਹ ਚਾਸ਼ਨੀ ਥੋੜ੍ਹੀ ਕੱਚੀ ਹੈ, ਥੋੜ੍ਹੀ ਹੋਰ ਬਣਨੀ ਆ ਹੁਣ।
ਹੂੰ ਸਾਂਝ ਸਾਂਝ
ਇਸ ਤਰ੍ਹਾਂ ਨੂੰ ਸਮਾਰ ਕੇ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਵੈਸੇ ਛੋਲੇ ਭੁੱਜੇ ਹੋਏ ਹੁੰਦੇ ਨੇ ਜੀ, ਪਰ ਫਿਰ ਵੀ ਆਪਾਂ ਘਿਓ ਨੂੰ ਜਿੰਨਾ ਚਿਰ ਇਹ ਘਿਓ ਨਹੀਂ ਸੜਦਾ ਆਪਾਂ ਓਨਾ ਚਿਰ ਇਹ 'ਚ ਭੁੰਨਾਂਗੇ।
ਆ ਲੈ ਲਾ ਦੁੱਧ। ਚੱਕ।
ਸਮੈਲ ਜਿਹੀ ਆਉਣ ਲੱਗ ਗਈ ਦੇਖ ਤੈਨੂੰ।
ਹੂੰ।
ਇਹਨਾਂ ਦਾ ਐਂ ਕੋਈ ਡਿੱਕਾ ਨਹੀਂ ਹੁੰਦਾ ਵੀ ਇਹ ਕੱਚੇ ਰਹਿ ਜਾਣਗੇ, ਕਿਉਂਕਿ ਭੁੱਜੇ ਹੋਏ ਹੁੰਦੇ ਨੇ ਨਾ। ਆਪਾਂ ਇਹਨੂੰ ਆਪਦੀ ਮਰਜ਼ੀ ਅਨੁਸਾਰ ਭੁੰਨਾਂਗੇ। ਬੁਲਬੁਲੇ ਜਿਹੇ ਉੱਠਣ ਲੱਗ ਗਏ, ਬਸ ਹੁਣ ਘਿਓ ਛੱਡਣ ਲੱਗ ਜੂਗਾ। ਹਾਂਜੀ, ਹੁਣ ਆਪਣੇ ਇਹ ਛੋਲੇ ਚੰਗੀ ਤਰ੍ਹਾਂ ਭੁੱਜ ਗਏ, ਸਮੈਲ ਆਉਣ ਲੱਗ ਗਈ, ਘਿਓ ਅਲੱਗ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤੇ ਬੁਲਬੁਲੇ ਘਿਓ ਦੇ ਅਲੱਗ ਬਣਨ ਲੱਗ ਗਏ।
ਘਿਓ
ਹੁਣ ਆਪਾਂ ਇਹਦੇ ਵਿੱਚ ਨਾ ਅਲਸੀ ਭੁੰਨਾਂਗੇ। ਜਿਹੜੀ ਆਪਾਂ ਅਲਸੀ ਪਹਿਲਾਂ ਵੈਸੇ ਬਣਾ ਕੇ ਉਹ ਤੋਂ ਭੁੰਨ ਕੇ ਆਪਾਂ ਗ੍ਰਾਈਂਡ ਕੀਤੀ ਸੀ ਹਨਾ, ਉਹਨੂੰ ਆਪਾਂ ਇਹਦੇ ਵਿੱਚ ਪਾ ਕੇ ਭੁੰਨਾਂਗੇ ਹੁਣ। ਠੀਕ ਹੈ, ਇਹ ਆਪਾਂ ਪੰਜ ਚਾਰ ਮਿੰਟਾਂ ਦੀ ਖਾਤਰ ਇਹਦੇ ਵਿੱਚ ਭੁੰਨਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਇਹਦੇ ਵਿੱਚ ਅਲਸੀ ਐਡ ਕਰਤੀ। ਠੀਕ ਹੈ ਜੀ, ਆਪਾਂ ਅੱਗ ਥੋੜ੍ਹੀ ਜਿਹੀ ਤੇਜ਼ ਕਰ ਲੈਂਦੇ ਹਾਂ ਉਹਦੀ। ਇਹ ਹੁਣ ਦੋਨਾਂ ਚੀਜ਼ਾਂ ਦਾ ਮਿਸ਼ਰਣ ਬਣ ਗਿਆ। ਛੋਲਿਆਂ ਦਾ ਜਿਹੜਾ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਬਣਾਇਆ ਸੀ ਤੇ ਅਲਸੀ ਦਾ ਪਾਊਡਰ ਸੀ, ਉਹਨਾਂ ਦੋਨਾਂ ਨੂੰ ਆਪਾਂ ਮਿਕਸ ਕਰ ਲਿਆ। ਦੇਖ ਸਕਦੇ ਹੋ ਤੁਸੀਂ, ਇਹਨਾਂ ਆਪਾਂ ਥੋੜ੍ਹੇ ਟਾਈਮ ਦੀ ਖਾਤਰ ਹੋਰ ਭੁੰਨਾਂਗੇ। ਚੰਗੀ ਤਰ੍ਹਾਂ ਭੁੱਜ ਗਈ ਕਿ ਉਹਨੂੰ ਘਿਓ ਦੇ ਵਿੱਚ ਵੀ ਭੁੰਨਣਾ ਜ਼ਰੂਰੀ ਹੈ ਜੀ। ਬਾਅਦ ਦੇ ਵਿੱਚ, ਪਹਿਲਾਂ ਜੇ ਭੁੰਨਦੇ ਫਿਰ ਆਪਾਂ ਘਿਓ ਦੇ ਵਿੱਚ ਫਿਰ ਇਹਨਾਂ ਨੇ ਗ੍ਰਾਈਂਡ ਨਹੀਂ ਸੀ ਹੋਣਾ, ਤਾਂ ਕਰਕੇ ਆਪਾਂ ਪਹਿਲਾਂ ਇਹਨਾਂ ਨੂੰ ਵੈਸੇ ਭੁੰਨਿਆ। ਹੁਣ ਆਪਾਂ ਇਹਨੂੰ ਘਿਓ ਦੇ ਵਿੱਚ ਪਾ ਕੇ ਭੁੰਨਾਂਗੇ। ਮੈਂ ਉੱਧਰ ਚਾਸ਼ਨੀ ਚੈੱਕ ਕਰਾਂ ਨਾ।
ਨਾ ਪੁੱਤ,
ਹਾਂ, ਬਸ ਲਗਭਗ ਬਣਨ ਵਾਲੀ ਹੈ, ਇੱਕ ਦੋ ਮਿੰਟਾਂ ਦੀ ਕਸਰ ਹੈ ਉੱਧਰ। ਠੀਕ ਹੈ, ਬਸ ਹੁਣ ਆਪਾਂ ਇਹਨੂੰ ਹੋਰ ਨਹੀਂ ਭੁੰਨਦੇ, ਬਸ ਬਹੁਤ ਵਧੀਆ ਭੁੱਜ ਗਈ ਇਹ। ਇਹਨੂੰ ਆਪਾਂ ਹੁਣ ਬੰਦ ਕਰ ਦਿੰਦੇ ਹਾਂ। ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਕਿਉਂਕਿ ਪੈਨ ਗਿੱਲਾ ਹੋਊਗਾ, ਗਰਮ ਹੋਊਗਾ ਜੀ। ਹੁਣ ਆਪਾਂ ਨੂੰ ਇੱਧਰ ਚੱਕ ਲਿਆਉਂਦੇ, ਨਾਲੇ ਉੱਥੇ ਆਪਾਂ। ਠੀਕ ਹੈ ਜੀ, ਆ ਜਾਓ।
ਨੋ ਬੇਟਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਪਾ ਕੱਦੂਕਸ ਕੀਤਾ ਹੋਇਆ। ਆਪਾਂ ਚਾਸ਼ਨੀ ਵਿਖਾ ਦਈਏ। ਹਾਂ, ਇਸ ਤਰ੍ਹਾਂ ਚਾਸ਼ਨੀ ਇਹ ਆਪਾਂ ਹੁਣ ਇਹਨਾਂ ਕੜਛੀ ਦੇ ਉੱਤੇ ਇਸ ਤਰ੍ਹਾਂ ਲਾ ਕੇ ਇਸ ਤਰ੍ਹਾਂ ਠੰਡਾ ਹੋਣ ਦਿਆਂਗੇ। ਆ ਦੇਖੋ ਜੀ, ਇੱਕ ਤਾਰ ਦੀ ਚਾਸ਼ਨੀ ਹੈ ਆਪਣੀ ਬਣੀ ਪਈ ਹੈ। ਆ ਦੇਖੋ, ਠੀਕ ਹੈ ਜੀ, ਇੱਕ ਤਾਰ ਦੀ, ਆ ਦੇਖੋ, ਇਸ ਨੂੰ ਇੱਕ ਤਾਰ ਦੀ ਚਾਸ਼ਨੀ ਬੋਲਦੇ ਨੇ। ਚਾਸ਼ਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਆਪਾਂ ਠੰਡੀ ਹੋਣ ਵਾਸਤੇ ਰੱਖ ਦਿਆਂਗੇ, ਥੋੜ੍ਹੀ ਠੰਡੀ ਕਰਾਂਗੇ ਚਾਸ਼ਨੀ ਨੂੰ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਪਹਿਲਾਂ ਪਾਵਾਂਗੇ ਆਪਾਂ ਖੋਪਾ, ਫਿਰ ਪਾਵਾਂਗੇ ਆਪਾਂ ਡਰਾਈ ਫਰੂਟ ਮਿਕਸ ਕੀਤੇ ਹੋਏ। ਠੀਕ ਹੈ, ਫਿਰ ਪਾਵਾਂਗੇ ਆਪਾਂ ਦਾਖਾਂ। ਦਾਖਾਂ ਆਪਾਂ ਥੋੜ੍ਹੀਆਂ ਪਾਵਾਂਗੇ ਕਿਉਂਕਿ ਗਰਮ ਹੁੰਦੀਆਂ ਨੇ ਜੀ, ਗਰਮੀ ਅਲਸੀ ਹੁੰਦੀ ਹੈ। ਦਾਖਾਂ ਆਪਾਂ ਬਿਲਕੁਲ ਥੋੜ੍ਹੀਆਂ ਪਾਵਾਂਗੇ। ਫਿਰ ਆਪਾਂ ਪਾਵਾਂਗੇ ਫੁੱਲ ਮਖਾਣੇ, ਬਸ ਇੰਨੇ ਹੀ ਪਾਵਾਂਗੇ, ਬਾਹਲੇ ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਪਸੰਦ ਨਹੀਂ ਨਾ ਕਰਦੇ, ਵਿੱਚ ਵਿੱਚ ਆਖਣਗੇ ਇਹ ਕੀ ਇੰਨਾ ਪਾਤਾ, ਐਂ ਪਾਤਾ। ਫਿਰ ਆਪਾਂ ਉਸ ਤਰ੍ਹਾਂ ਦੇ ਹਿਸਾਬ ਨਾਲ ਹੀ ਬਣਾਵਾਂਗੇ ਜਿਹੜੀ ਹਰ ਇੱਕ ਖਾ ਲੇ।
ਇਹ ਦੀਦੀ ਫੁੱਲ ਮਖਾਣੇ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ ਨਾ?
ਹਾਂ, ਪਾ ਸਕਦੇ, ਉਹਦੇ 'ਚ ਗ੍ਰਾਈਂਡ ਕੀਤੇ ਵੀ ਹੈਗੇ ਸੀ, ਤਾਂ ਵੈਸੇ ਵੀ ਸੋਹਣੇ ਲੱਗਦੇ ਨੇ ਤਾਂ ਕਰਕੇ ਇਹਦੇ ਵਿੱਚ ਪਾ ਲਏ। ਆਹ ਦੇਖੋ, ਇਸ ਤਰ੍ਹਾਂ ਦਾ ਮਿਸ਼ਰਣ ਬਣ ਗਿਆ। ਹੁਣ ਠੰਡਾ ਹੋ ਹੋਣ ਦਿਆਂਗੇ ਜੀ ਥੋੜ੍ਹਾ।
ਹਟ ਜਾ ਪੁੱਤ।
ਠੰਡਾ ਹੋ ਜਾਏਗਾ ਨਾ ਜਦੋਂ, ਫਿਰ ਆਪਾਂ ਇਹਦੇ ਵਿੱਚ ਚਾਸਨੀ ਐਡ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਪਿਆ ਇਹ। ਹੁਣ ਆਪਾਂ ਇਹਨੂੰ ਠੰਡਾ ਕਰ ਦਈਏ। ਹਾਂਜੀ, ਜਿਹੜੀ ਹੁਣ ਆਪਣੀ ਚਾਸਨੀ ਹੈ ਉਹ ਵੀ ਥੋੜੀ ਠੰਡੀ ਹੋ ਗਈ। ਜਿਹੜਾ ਆਪਣਾ ਮਿਸ਼ਰਣ ਬਣਾਇਆ ਹੋਇਆ ਆਪਾਂ ਛੋਲਿਆਂ ਦੇ ਆਟਾ ਤੇ ਅਲਸੀ, ਡਰਾਈ ਫਰੂਟ, ਇਹ ਵੀ ਥੋੜਾ ਜਿਹਾ ਨਰਮ ਹੋ ਗਏ, ਠੰਡੇ ਹੋ ਗਏ। ਹੁਣ ਆਪਾਂ ਜਿਹੜੀ ਆਪਣੀ ਚਾਸਨੀ ਉਹਨੂੰ ਆਪਾਂ ਸਾਣ ਕੇ ਪਾਵਾਂਗੇ। ਵੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਕਿਉਂਕਿ ਜੇ ਕੋਈ ਵਿੱਚ ਗੁੜ ਦੇ ਡੱਕਾ ਡੌਲਾ ਹੁੰਦਾ ਹੈ ਨਾ, ਉਹ ਬਾਹਰ ਨਿਕਲ ਸਕੇ। ਇਸ ਤਰ੍ਹਾਂ ਆਪਾਂ ਗੁੜ ਦੀ ਚਾਸਨੀ ਪਾਤੀ ਵਿੱਚ ਸਾਣ ਕੇ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਸ ਤਰ੍ਹਾਂ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਮਿਕਸ ਕਰ ਲਾਂਗੇ ਸਮਾਰ ਕੇ। ਹਜੇ ਥੋੜੀ ਜਿਹੀ ਨਰਮ ਲੱਗਦੀ ਹੈ, ਜਦੋਂ ਇਹ ਠੰਡੀ ਹੋ ਗਈ, ਜਿਉਂ-ਜਿਉਂ ਠੰਡੀ ਹੋ ਜੂਗੀ, ਜਿਉਂ-ਜਿਉਂ ਇਹਦਾ ਕਸਾ ਪਈ ਜਾਣਾ। ਇਸ ਤਰ੍ਹਾਂ ਹੀ ਆਪਾਂ ਚਾਸਨੀ ਵਿੱਚ ਮਿਕਸ ਕਰਤੀ। ਆ ਦੇਖੋ ਤੁਸੀਂ, ਕਸਾ ਪੈਣ ਲੱਗ ਗਿਆ ਇਸ ਤਰ੍ਹਾਂ। ਇਸ ਤਰ੍ਹਾਂ ਇਹ ਪਿੰਨੀਆਂ ਬਣਨ ਦੇ ਲਈ ਬਿਲਕੁਲ ਹੁਣ ਰੈਡੀ ਬਣ ਗਿਆ ਆਪਣਾ ਇਹ। ਇਹਨੂੰ ਕੋਈ ਵੀ ਖਾ ਸਕਦਾ ਜੀ, ਬੱਚੇ, ਬੁੱਢੇ, ਜਵਾਨ, ਸਭ ਦੇ ਲਈ ਇਹ ਫਾਇਦੇਮੰਦ ਹੀ ਰਹੂਗੀ ਚੀਜ਼। ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਕੋਈ ਵੀ ਇਹਦਾ ਕਿਸੇ ਕਿਸਮ ਦਾ ਨੁਕਸਾਨ ਨਹੀਂ। ਇਹ ਬਹੁਤ ਹੀ ਫਾਇਦੇਮੰਦ ਚੀਜ਼ ਬਣਦੀ ਹੈ ਜੀ। ਸਰਦੀਆਂ ਦਾ ਇੱਕ ਤੋਹਫਾ ਹੈ ਖਾਣ ਵਾਸਤੇ। ਹਰ ਇੱਕ ਬੜੇ ਸ਼ੌਂਕ ਨਾਲ ਖਾਂਦੇ ਨੇ ਜੀ, ਜਿਨ੍ਹਾਂ ਨੂੰ ਇਹਨਾਂ ਦੇ ਗੁਣਾਂ ਦਾ ਪਤਾ ਹੈ। ਤੇ ਸਵਾਦ ਵੀ ਹੁੰਦੀਆਂ ਨੇ। ਇਹਦਾ ਸਵਾਦ ਬਿਲਕੁਲ ਵੀ ਐ ਨਹੀਂ ਹੁੰਦਾ ਵੀ ਕੋਈ ਖਾਵੇ ਨਾ ਇਹਨਾਂ ਨੂੰ, ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ ਇਹ, ਕਿਉਂਕਿ ਗੁੜ ਦੇ ਜਿਹੜੇ ਗੁੜ ਦੀ ਚਾਸਨੀ ਹੁੰਦੀ ਹੈ ਨਾ, ਉਹਦੇ ਨਾਲ ਤਾਂ ਚਾਰ ਚੰਨ ਲੱਗ ਜਾਂਦੇ ਨੇ। ਤੇ ਖੰਡ ਦੀ ਵੀ ਬਣਾ ਸਕਦੇ ਆਪਾਂ, ਪਰ ਗੁੜ ਦੀ ਜਿਹੜੀ ਚਾਸਨੀ ਹੁੰਦੀ ਹੈ ਉਹਦੇ ਨਾਲ ਬਿਲਕੁਲ ਪਰਫੈਕਟ ਪਿੰਨੀਆਂ ਬਣਦੀਆਂ ਨੇ ਤੇ ਨਾਲੇ ਇਹ ਆਪਣੇ ਸਿਹਤ ਲਈ ਹੈਲਥੀ ਹੁੰਦਾ। ਗੁੜ ਦੇ ਕੋਈ ਵੀ ਨੁਕਸਾਨ ਨਹੀਂ ਹੈਗਾ। ਜੇ ਜ਼ਿਆਦਾ ਮਿੱਠਾ ਪੈ ਜੂ ਤਾਂ ਵੀ ਨੁਕਸਾਨ ਨਹੀਂ, ਜੇ ਘੱਟ ਪੈ ਜੂ ਤਾਂ ਵੀ ਨਹੀਂ ਹੈਗਾ। ਠੀਕ ਹੈ ਜੀ। ਦੇਖੋ ਜੀ, ਆਪਾਂ ਇਸ ਤਰ੍ਹਾਂ ਆਪਣੀਆਂ ਪਿੰਨੀਆਂ ਬਣਨ ਵਾਸਤੇ ਬਿਲਕੁਲ ਰੈਡੀ ਨੇ। ਹੁਣ ਆਪਾਂ ਥੋੜਾ ਘਿਓ ਦਾ ਹੱਥ ਲਾਉਂਗੀ ਮੈਂ ਇਸ ਤਰ੍ਹਾਂ, ਤੇ ਆਪਾਂ ਇਹਨੂੰ ਹਜੇ ਗਰਮ ਹੈ ਜੀ, ਇਹ ਥੋੜਾ ਗਰਮ ਨੇ, ਦੇਖ ਸਕਦੇ ਹੋ ਤੁਸੀਂ। ਜਦੋਂ ਇਹ ਬਿਲਕੁਲ ਹੱਥ ਲੱਗਣ ਦੇ ਯੋਗ ਹੋ ਗਿਆ, ਆਪਾਂ ਉਦੋਂ ਪਿੰਨੀਆਂ ਵੱਟਣੀਆਂ ਨੇ ਇਹਦੀਆਂ।
ਪੈਨ ਵੀ ਗਿੱਲਾ ਸੀ, ਚਾਸਨੀ ਗਰਮ ਸੀ।
ਸਾਂਝ।
ਇੱਧਰ ਦੇਖੋ ਜੀ, ਸਾਡੀ ਸਾਂਝ ਨੇ ਪੂਰੀ ਮਦਦ ਕੀਤੀ ਹੈ ਸਾਡੀ।
ਵਿੱਚ ਰਹਿੰਦੀ ਹੈ ਤਾਂ।
ਹਾਂਜੀ, ਵਿੱਚ ਰਹਿੰਦੇ, ਕੀ ਕਰੀਏ ਜੀ, ਇਹਨੂੰ ਪਰਾਂ ਵੀ ਨਹੀਂ ਬਹਾਉਣ ਜੋਗੇ ਹੈ ਨਾ ਕੱਲੀ ਨੂੰ, ਕਿਉਂਕਿ ਹੁਣ ਇਹ ਸ਼ਰਾਰਤੀ ਬਹੁਤ ਹੋ ਗਿਆ ਬੱਚਾ, ਤਾਂ ਕਰਕੇ ਇਹ ਸਾਨੂੰ ਇਹ ਨਾਲ ਨਾਲ ਹੀ ਰੱਖਣੀ ਪੈਂਦੀ ਹੈ। ਸਾਨੂੰ ਐਂ ਵੀ ਜੇ ਕੋਈ ਹੱਥ ਪੈਰ ਮਚਾ ਲਿਆ ਤਾਂ ਔਖਾ ਹੋ ਜੂ ਸਿਆਲ ਦੇ ਮਹੀਨੇ।
ਨੋ ਬੇਟਾ।
ਦੇਖੋ ਜੀ, ਇਸ ਤਰ੍ਹਾਂ ਹੀ ਪਿੰਨੀਆਂ ਇਹ ਜਿਉਂ ਜਿਉਂ ਹਜੇ ਥੋੜੀਆਂ ਨਰਮ ਵੀ ਲੱਗਦੀਆਂ ਹੋਣਗੀਆਂ ਵੀਡੀਓ ਦੇ ਵਿੱਚ। ਦੇਖੋ ਜੀ, ਐਡੀ ਐਡੀ ਪਿੰਨੀਆਂ ਵੱਟਣੀਆਂ ਨੇ, ਕਿਉਂਕਿ ਇਹ ਵੱਡੀ ਦੇ ਲਾਲਚ ਦੇ ਵਿੱਚ ਨਾ ਜ਼ਿਆਦਾ ਖਾ ਕੇ ਗਰਮ ਹੁੰਦੀ ਆ ਥੋੜੀ ਜਿਹਾ। ਇੱਕ ਪਿੰਨੀ ਆਪਾਂ ਜੇ ਇਹਨੂੰ ਆਪਾਂ ਦਵਾਈ ਦੇ ਤੌਰ ਤੇ ਖਾਈਏ ਨਾ, ਇੱਕ ਪਿੰਨੀ ਹੱਥ ਨੇ, ਇੱਕ ਪਿੰਨੀ ਸਵੇਰੇ, ਇੱਕ ਪਿੰਨੀ ਸ਼ਾਮ, ਬਹੁਤ ਹੀ ਵਧੀਆ ਫਾਇਦਾ ਦੇਊਗੀ। ਆਪਾਂ ਦੁੱਧ ਨਾਲ, ਚਾਹ ਨਾਲ, ਜਾਂ ਆਪਾਂ ਨੂੰ ਚਾਰ ਕੁ ਵਜੇ ਭੁੱਖ ਲੱਗਦੀ, ਆਪਾਂ ਉਦੋਂ ਖਾ ਸਕਦੇ ਹਾਂ। ਆ ਦੇਖੋ ਜੀ ਤੁਸੀਂ, ਪਿੰਨੀਆਂ ਬਿਲਕੁਲ ਆਪਣੀਆਂ ਤਿਆਰ ਨੇ। ਇਸ ਤਰ੍ਹਾਂ ਆਪਾਂ ਪਿੰਨੀਆਂ ਵੱਟ ਕੇ ਰੱਖ ਸਕਦੇ ਹਾਂ। ਹਜੇ ਵੀ ਗਰਮ ਨੇ, ਪਰ ਮੈਂ ਤੁਹਾਨੂੰ ਵਿਖਾਉਣ ਦੀ ਮਾਰੀ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਫਿਰ ਜੇ ਆਪਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਠੰਡੀਆਂ ਕਰਕੇ ਵੱਟਦੇ। ਪਰ ਪਿੰਨੀਆਂ ਦੇਖੋ ਜੀ ਤੁਸੀਂ, ਬਹੁਤ ਹੀ ਵਧੀਆ ਪਿੰਨੀਆਂ ਜੁੜੀਆਂ ਨੇ। ਐ ਨਹੀਂ ਹੈਗਾ ਵੀ ਕੋਈ ਕਿਸੇ ਕਿਸਮ ਦਾ ਕੋਈ ਵਿੱਚ ਤਥਾ ਰਹਿ ਗਈ ਪਿੰਨੀਆਂ ਬਣਾਉਣ ਦੇ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਪਿੰਨੀਆਂ ਆਪਣੀਆਂ ਰੈਡੀ ਨੇ। ਆਪਾਂ ਹੁਣ ਇਹਨੂੰ ਸਾਰੀਆਂ ਪਿੰਨੀਆਂ ਵੱਟ ਲਾਂਗੇ, ਵੱਟ ਕੇ ਆਪਾਂ ਕਿਸੇ ਵਧੀਆ ਸਾਫ਼ ਭਾਂਡੇ 'ਚ ਸਟੋਰ ਕਰਕੇ ਰੱਖ ਲਾਂਗੇ। ਠੀਕ ਹੈ ਜੀ। ਇਹ ਤੁਸੀਂ ਅਲਸੀ ਕਿਲੋ ਲੈ ਲੈ ਸਕਦੇ ਹੋ, ਦੋ ਕਿਲੋ, ਜਿਸ ਤਰ੍ਹਾਂ ਤੁਹਾਡਾ ਪਰਿਵਾਰ ਹੈ ਵੱਡਾ ਤਾਂ ਵੱਧ ਲੈ ਸਕਦੇ ਹੋ। ਉਨੀ ਜਿੰਨੀ ਆਪਾਂ ਅਲਸੀ ਲੈਣੀ ਹੈ, ਉਨਾ ਹੀ ਆਪਾਂ ਗੁੜ ਲਵਾਂਗੇ, ਉਨਾ ਹੀ ਆਪਾਂ ਆਟਾ ਲਵਾਂਗੇ, ਉਨਾ ਹੀ ਆਪਾਂ ਤੇ ਜਿਹੜਾ ਉਹ ਲਵਾਂਗੇ ਅਲਸੀ, ਘਿਓ, ਗੁੜ, ਆਟਾ, ਇੱਕੋ ਜਿਹੀ ਮਾਤਰਾ। ਇਹਦੇ 'ਚ ਤੁਸੀਂ ਕਣਕ ਦਾ ਆਟਾ ਵੀ ਐਡ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਆਪਾਂ ਛੋਲਿਆਂ ਦਾ ਆਟਾ ਹੀ ਪਾਉਣਾ। ਆਪਾਂ ਉਹਦੀ ਮਨਪਸੰਦ ਹੁੰਦੀ ਹੈ, ਤੁਸੀਂ ਕਣਕ ਦਾ ਆਟਾ ਚੰਗੀ ਤਰ੍ਹਾਂ ਭੁੰਨ ਕੇ ਉਹ ਵੀ ਆਪਾਂ ਬਣਾ ਸਕਦੇ ਹਾਂਗੇ। ਹਾਂਜੀ, ਮੇਰੀ ਇਹ ਮਿਹਨਤ ਕੀਤੀ ਹੋਈ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ ਨਾ, ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵਧੀਆ ਲੱਗੀ ਤਾਂ ਵੀ ਦੱਸਿਓ, ਘਟੀਆ ਲੱਗੀ ਤਾਂ ਵੀ ਦੱਸਿਓ। ਹਾਂਜੀ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।